ਹਾਂਜੀ ਦੋਸਤੋ, ਕਿਵੇਂ ਹੋ? ਤੇ ਮੈਂ ਤੁਹਾਡਾ ਦੋਸਤ ਹਰਦੀਪ ਸਿੰਘ, ਪਿੰਡ ਮੱਲ ਵਾਲੇ ਤੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤੁਸੀਂ ਦੇਖ ਰਹੇ ਹੋ Hardeepvlogs ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਠੀਕ ਹੈ? ਤੇ ਆਪਾਂ ਇਸੇ ਤਰ੍ਹਾਂ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਉਂਦੇ ਰਵਾਂਗੇ, ਹਿਸਟੋਰੀਕਲ ਵੀ ਦਿਖਾਉਂਦੇ ਰਵਾਂਗੇ ਤੇ ਮਸਤੀ ਵਾਲੀਆਂ ਵੀ ਦਿਖਾਉਂਦੇ ਰਵਾਂਗੇ। ਇਸੇ ਦੇ ਨਾਲ ਅੱਜ ਆਪਾਂ ਇੱਕ ਹਿਸਟੋਰੀਕਲ ਜਗ੍ਹਾ ਤੇ ਪਹੁੰਚੇ ਹਾਂ ਨਾ, ਜਿਸ ਦਾ ਨਾਮ ਹੈਗਾ ਕਿ ਗੁਰਦੁਆਰਾ ਸ਼੍ਰੀ ਲੱਖੀ ਜੰਗਲ ਸਾਹਿਬ। ਉੱਥੇ ਪਹੁੰਚੇ ਹੋਏ ਹਾਂ ਆਪਾਂ ਅੱਜ, ਹਨਾ। ਤੇ ਅੰਦਰ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਜੇ ਆਪਾਂ ਨੂੰ ਕੋਈ ਬਜ਼ੁਰਗ ਵੀ ਮਿਲਿਆ ਨਾ, ਇਤਿਹਾਸ ਪਤਾ ਕਰਾਂਗੇ ਬਾਬਾ ਜੀ ਤੋਂ ਵੀ, ਤੇ ਮੈਨੂੰ ਜਿੰਨਾ ਕੁ ਪਤਾ ਮੈਂ ਵੀ ਤੁਹਾਨੂੰ ਦੱਸੂਗਾ ਨਾ। ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਕਰਵਾਉਣੇ ਆ ਨਾ। ਤੇ ਚਲੋ ਤੁਹਾਨੂੰ ਦਿਖਾਉਣੇ ਆ ਗੁਰੂ ਘਰ। ਇਹ ਹੈਗਾ ਜੀ ਗੁਰੂ ਘਰ ਦਾ ਐਂਟਰੀ ਗੇਟ, ਇੱਧਰ ਵਾਲਾ, ਇਹ ਵਾਲਾ। ਚਲੋ ਅੰਦਰ ਤੇ ਦਿਖਾਉਣੇ ਆ ਤੁਹਾਨੂੰ। ਇੱਧਰ ਵੀ ਬਣਿਆ ਹੋਇਆ ਇਹ ਅੱਧਾ ਗੁਰੂ ਘਰ। ਪਹਿਲਾਂ ਆਪਾਂ ਇੱਧਰ ਚੱਲਦੇ ਹਾਂ, ਫਿਰ ਇੱਧਰ ਆਵਾਂਗੇ ਵਾਪਸ, ਠੀਕ ਹੈ? ਪਹਿਲਾਂ ਆਪਾਂ ਇੱਧਰ ਚੱਲਦੇ ਹਾਂ ਅੰਦਰ। ਇਸ ਤਰ੍ਹਾਂ ਦਾ ਕੁਛ ਇਹਦਾ ਐਂਟਰੀ ਗੇਟ ਆ। ਮੈਨੂੰ ਲੱਗਦਾ ਨਾ ਅੱਜ ਕੋਈ ਗੁਰੂ ਘਰ ਦੇ ਵਿੱਚ ਕੋਈ ਪ੍ਰੋਗਰਾਮ ਵੀ ਚੱਲ ਰਿਹਾ ਨਾ, ਤਾਂ ਹੀ ਇੰਨੇ ਜ਼ਿਆਦਾ ਇਕੱਠ ਆ। ਵੈਸੇ ਊਂ ਵੀ ਇੱਥੇ ਲੋਕ ਆਉਂਦੇ ਰਹਿੰਦੇ ਆ ਨਾ, ਜ਼ਿਆਦਾਤਰ ਸ਼ਰਧਾ ਭਾਵਨਾ ਜੁੜੀ ਹੋਈ ਆ ਲੋਕਾਂ ਦੀ। ਕਾਫੀ ਸੋਹਣਾ ਬਣਿਆ ਹੋਇਆ, ਦੇਖੋ ਕਿੰਨੀ ਸੋਹਣੀ ਸੜਕ। ਤੇ ਚੱਲਦੇ ਅੰਦਰ ਤੇ ਦਿਖਾਉਣਾ ਤੁਹਾਨੂੰ ਮੈਂ। ਤਾਂ ਹਾਂਜੀ ਦੋਸਤੋ, ਆਪਾਂ ਗੁਰੂ ਘਰ ਦੇ ਬਿਲਕੁਲ ਸਾਹਮਣੇ ਪਹੁੰਚ ਚੁੱਕੇ ਹਾਂ। ਤੇ ਇਸ ਗੁਰੂ ਘਰ ਦੀ ਜਿਹੜਾ ਇਤਿਹਾਸ ਆ, ਉਹ ਕਾਫੀ ਇੱਕ ਗੁਰੂ ਨਾਲ ਨਹੀਂ, ਤਿੰਨ ਗੁਰੂਆਂ ਨਾਲ ਜੁੜਿਆ ਹੋਇਆ ਹੈਗਾ ਇਤਿਹਾਸ ਆ। ਤੇ ਮੈਂ ਤੁਹਾਨੂੰ ਇਤਿਹਾਸ ਦੱਸ ਵੀ ਦਿੰਦਾ ਨਾ, ਥੋੜ੍ਹਾ ਬਹੁਤਾ ਦਿਖਾ ਵੀ ਦਿੰਦਾ। ਇੱਥੇ ਸਾਰਾ ਕੁਝ ਲਿਖਿਆ ਹੋਇਆ, ਜਿੰਨਾ ਕੁ ਮੈਨੂੰ ਪਤਾ ਉਹ ਮੈਂ ਦੱਸ ਦਿੰਦਾ। ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀ ਪਹਿਲੀ ਪਾਤਸ਼ਾਹੀ, ਜਿਨ੍ਹਾਂ ਨੇ ਕਿ ਇਸ ਸਥਾਨ 'ਤੇ ਆ ਕੇ Japji Sahib ਜੀ ਦਾ ਇੱਕ ਲੱਖ ਪਾਠ ਕੀਤਾ ਸੀ ਤੇ ਬਚਨ ਕੀਤੇ ਸੀਗੇ ਹਨਾ, ਜੋ ਵੀ ਇੱਥੇ ਆਊਗਾ ਪੂਰਨਮਾਸ਼ੀ ਦੇ ਦਿਨ ਪੁਰਾਣੀ ਇੱਕ Japji Sahib ਜੀ ਦਾ ਪਾਠ ਕਰੂਗਾ ਜਾਂ ਬੈਠ ਕੇ ਸੁਣੂਗਾ ਤਾਂ ਉਸਦੇ ਮਨ ਦੀ ਇੱਛਾ ਜ਼ਰੂਰ ਪੂਰੀ ਹੋਊਗੀ। ਤੇ ਇੱਥੇ ਗੁਰੂ ਹਰਗੋਬਿੰਦ ਜੀ ਆਏ ਸੀਗੇ, ਗੁਰੂ ਗੋਬਿੰਦ ਸਿੰਘ ਜੀ ਆਏ ਸੀ, ਉਹਨਾਂ ਨੇ ਇੱਥੇ ਆ ਕੇ ਦਾਤਣ ਕੀਤੀ ਸੀ, ਚਾਰ ਡੱਕੇ ਲਾਏ ਸੀ। ਅੱਜ ਵੀ ਉਹ ਚੀਜ਼ਾਂ ਸਾਰੀਆਂ ਮੌਜੂਦ ਆ, ਮੈਂ ਤੁਹਾਨੂੰ ਸਾਰੀਆਂ ਦਿਖਾਊਂਗਾ ਅੱਗੇ ਅੱਗੇ ਵੀਡੀਓ 'ਚ ਬਣੇ ਰਹੋ। ਜੇ ਕਿਸੇ ਨੇ ਜ਼ਿਆਦਾ ਇਤਿਹਾਸ ਪੜ੍ਹਨਾ ਤਾਂ ਉਹ ਇੱਥੇ ਲਿਖਿਆ ਹੋਇਆ, ਦੇਖੋ ਤੁਸੀਂ ਧਿਆਨ ਨਾਲ ਪੜ੍ਹ ਸਕਦੇ ਹੋ ਨਾ, ਸਾਰਾ ਇਤਿਹਾਸ ਇਹ 'ਚ ਦੱਸਿਆ ਹੋਇਆ। ਦੇਖੋ ਤੁਸੀਂ ਵੀਡੀਓ ਰੋਕ ਕੇ ਇੱਥੇ ਪੜ੍ਹ ਸਕਦੇ ਹੋ ਇਤਿਹਾਸ ਨੂੰ। ਦੋਸਤੋ ਇਹਦੇ ਵਿੱਚ ਪੜ੍ਹ ਸਕਦੇ ਹਾਂ ਨਾ, ਇਹ 'ਚ ਲਿਖਿਆ ਹੋਇਆ ਸਾਫ਼ ਸਾਫ਼ ਨਾ ਵੀ ਜਦੋਂ ਛੇਵੇਂ ਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਜੀ ਦਿੱਲੀ ਜਾ ਰਹੇ ਸੀ ਨਾ, ਤਾਂ ਉਸ ਸਮੇਂ ਉਹ ਇੱਥੇ ਰੁਕ ਕੇ ਗਏ ਸੀਗੇ ਹਨਾ। ਤੇ ਇੱਥੇ ਉਹਨਾਂ ਨੇ ਕਰੀਰ ਨਾਲ, ਜੰਡ ਨਾਲ ਹਨਾ ਘੋੜਾ ਬੰਨ੍ਹਿਆ ਸੀ, ਉਹ ਅੱਜ ਵੀ ਮੌਜੂਦ ਆ। ਉੱਥੇ ਪੁੱਤਰਾਂ ਦੀਆਂ ਦਾਤਾਂ ਬਖਸ਼ੀਆਂ ਜਾਂਦੀਆਂ। ਮੈਂ ਤੁਹਾਨੂੰ ਦਿਖਾਊਂਗਾ ਉਹ ਵੀ ਚੀਜ਼ ਜਾ ਕੇ। ਉਹਨੂੰ ਕਿਲ੍ਹਾ ਦੇ ਕਿਲ੍ਹਾ ਕਹਿ ਦਿੰਦੇ ਆ ਨਾ ਇੱਥੋਂ ਦੇ ਲੋਕ, ਸੰਗਤ ਕਿਲ੍ਹਾ ਕਹਿ ਦਿੰਦੇ ਆ, ਉਹ ਵੀ ਦਿਖਾਊਂਗਾ ਤੁਹਾਨੂੰ। ਉਹ ਜਿਹੜਾ ਸਟਾਰਟਿੰਗ 'ਤੇ ਦਿਖਾਇਆ ਸੀ ਮੈਂ, ਉਹੀ ਚੀਜ਼ ਆ ਸਾਰੀ। ਤੇ ਇੱਥੇ ਦਸਵੇਂ ਗੁਰੂ ਵੀ ਆਏ ਸੀਗੇ। ਇਸ ਤਰ੍ਹਾਂ ਵੀ ਮਤਲਬ ਇਹ ਤਿੰਨ ਤਿੰਨ ਗੁਰੂਆਂ ਨਾਲ ਸੰਬੰਧ ਰੱਖਦਾ ਹੋਇਆ ਹਨਾ, ਚਰਨ ਛੋਹ ਪ੍ਰਾਪਤ ਧਰਤੀ ਆ ਹਨਾ। ਤੇ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਨਾ ਗੁਰੂ ਘਰ ਦੇ। ਚਲੋ ਆ ਜਾਓ।
ਤਾਂ ਹਾਂਜੀ ਦੋਸਤੋ, ਇਹ ਆ ਕੁਝ ਗੁਰਦੁਆਰੇ ਦਾ ਵਿਊ। ਕਰੋ ਜੀ ਤੁਸੀਂ ਵੀ ਸਾਰੇ ਦਰਸ਼ਨ। ਬਹੁਤ ਸ਼ਾਂਤੀ ਹੈ ਇੱਥੇ, ਮਨ ਨੂੰ ਸਕੂਨ ਮਿਲਦਾ ਆ ਕੇ। ਵਾਹਿਗੁਰੂ ਜੀ। ਤਾਂ ਹਾਂਜੀ ਦੋਸਤੋ, ਆਪਾਂ ਗੁਰੂ ਘਰ ਦੇ ਦਰਸ਼ਨ ਕਰਕੇ ਬਾਹਰ ਆ ਗਿਆ ਹਨਾ, ਤੇ ਤੁਹਾਨੂੰ ਲਾਸਟ ਤੇ ਇੱਕ ਬਾਬਾ ਜੀ ਦਿਖਾਈ ਸੀ ਜਿਹੜੇ ਦੇਗ ਦੇ ਰਹੇ ਸੀ ਹਨਾ, ਉਹਨਾਂ ਨਾਲ ਗੱਲਬਾਤ ਕੀਤੀ ਸੀ ਥੋੜ੍ਹੀ ਬਹੁਤ, ਤੇ ਉਹਨਾਂ ਨੇ ਆਪਣੇ ਇਤਿਹਾਸ ਦੱਸਿਆ। ਬਾਕੀ ਉਹਨਾਂ ਨੇ ਕਿਹਾ ਜੇ ਤੁਸੀਂ ਵਿਸਤਾਰ ਪੂਰਵਕ ਪੜ੍ਹਨਾ ਹਨਾ, ਤਾਂ ਜਿਹੜਾ ਮੈਂ ਤੁਹਾਨੂੰ ਫਸਟ ਤੇ ਬੋਰਡ ਦਿਖਾਇਆ ਹਨਾ ਪੀਲੇ ਰੰਗ ਵਾਲਾ, ਉਹਦੇ 'ਚ ਕੱਲੀ ਕੱਲੀ ਡਿਟੇਲ ਲਿਖੀ ਹੋਈ ਹੈ ਇਸ ਗੁਰੂ ਘਰ ਦੀ ਹਨਾ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਵੀ ਦਊਂਗਾ, ਵੈਸੇ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ ਉਹਨੂੰ। ਬਹੁਤ ਜ਼ਿਆਦਾ ਵਧੀਆ ਗੁਰੂ ਘਰ ਬਣਿਆ ਹੋਇਆ, ਬਹੁਤ ਖੁੱਲ੍ਹਾ, ਤੇ ਇੱਥੇ ਮਨ ਦੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੁੰਦੀਆਂ। ਜੋ ਵੀ ਆਊਗਾ ਸੱਚੇ ਮਨ ਨਾਲ ਆ ਕੇ ਇੱਥੇ, ਠੀਕ ਹੈ, ਪੂਰਨਮਾਸ਼ੀ ਵਾਲੇ ਦਿਨ ਪਾਠ ਕਰੂਗਾ Japji sahib ਜੀ ਦਾ ਜਾਂ ਸੁਣੂਗਾ, ਤਾਂ ਇਸ ਸਰੋਵਰ ਦੇ ਵਿੱਚ, ਇਹ ਸਰੋਵਰ ਹੈ ਨਾ ਜਿਹੜਾ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੂਗਾ ਤਾਂ ਉਸਦੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੋਣੀਆਂ। ਦੇਖੋ ਇੱਥੇ ਮੱਛੀਆਂ ਕਿੰਨੀਆਂ, ਸਰੋਵਰ ਵੀ ਪੂਰੀ ਸਫਾਈ 'ਚ ਆ, ਐਵੇਂ ਨਹੀਂ ਹੈਗਾ ਵੀ ਪਾਣੀ ਹੈ ਨਾ ਖਰਾਬ ਹੋਇਆ ਪਿਆ, ਪੂਰਾ ਵਧੀਆ ਸਰੋਵਰ ਆ। ਦੇਖੋ ਮੱਛੀਆਂ, ਦੇਖੋ ਬਹੁਤ ਸੋਹਣਾ ਪਾਣੀ ਆ ਨਾ, ਮੱਛੀਆਂ ਦੇਖੋ ਨਿੱਕੀਆਂ ਨਿੱਕੀਆਂ, ਵੱਡੀਆਂ ਵੱਡੀਆਂ। ਤਾਂ ਹਾਂਜੀ ਦੋਸਤੋ, ਇਹ ਸੀਗਾ Gurdwara Lakhi Jungle Sahib ਹੈ ਨਾ, ਜਿਸ ਦੇ ਕਿ ਆਪਾਂ ਦਰਸ਼ਨ ਕਰ ਲਏ, ਬਹੁਤ ਵਧੀਆ ਦਰਸ਼ਨ ਹੋਏ ਹਨਾ। ਬਾਬਾ ਜੀ ਨਾਲ ਵੀ ਗੱਲ ਕੀਤੀ, ਬਹੁਤ ਵਧੀਆ ਸੀ ਸੁਭਾਅ ਦੇ ਨਾ। ਮੈਨੂੰ ਪੁੱਛਿਆ ਵੀ ਮੈਂ ਕਿੰਨੀ ਦੂਰੋਂ ਆਇਆ ਨਾ, ਤੇ ਮੇਰੇ ਨਾਲ ਵਧੀਆ ਬਿਹੇਵ ਕੀਤਾ ਉਹਨਾਂ ਨੇ, ਥੋੜ੍ਹੀ ਬਹੁਤੀ ਜਾਣਕਾਰੀ ਵੀ ਦਿੱਤੀ ਉਹਨੇ ਮੈਨੂੰ। ਬਾਬਾ ਜੀ ਬਹੁਤ ਨਾਈਸ ਸੀਗੇ। ਤੇ ਹੁਣ ਉਹਨਾਂ ਨੇ ਕਿਹਾ ਸੀ ਵੀ ਬਾਹਰ ਬੋਰਡ ਪੜ੍ਹ ਲਿਓ ਤੁਸੀਂ ਹਨਾ, ਉੱਤੇ ਸਾਰੀ ਡਿਟੇਲ ਲਿਖੀ ਹੋਈ ਆ, ਤੇ ਉਹ ਮੈਂ ਤੁਹਾਨੂੰ ਪੜ੍ਹਾ ਤਾ ਹਨਾ, ਉੱਤੇ ਸਾਰੀ ਡਿਟੇਲ ਤੁਹਾਨੂੰ ਮੈਂ ਦੱਸਤੀ ਕਿੰਨੀ ਵਧੀਆ ਲਿਖੀ ਹੋਈ ਆ। ਜੇ ਜ਼ਿਆਦਾ ਪੜ੍ਹਨੀ ਆ ਤੁਸੀਂ ਰੋਕ ਕੇ ਉਹਨੂੰ ਪੜ੍ਹ ਸਕਦੇ ਹੋ, ਸਾਰਾ ਇਤਿਹਾਸ ਉਹ 'ਚ ਲਿਖਿਆ ਹੋਇਆ। ਤੇ ਗੁਰੂ ਘਰ ਸੀਗਾ ਹਨਾ, ਜੋ ਕਿ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ।
ਤੇ ਹੁਣ ਆਪਾਂ ਇੱਥੋਂ ਬਾਹਰ ਚੱਲਦੇ ਹਾਂ ਤੇ ਤੁਹਾਨੂੰ ਨਾਲ ਦੀ ਨਾਲ ਦਰਸ਼ਨ ਕਰਵਾਉਣੇ ਆ, ਜਿਹਨੂੰ ਲੋਕ ਇੱਥੋਂ ਦੇ ਜਿਹੜੇ ਸੰਗਤ ਕਿਲ੍ਹਾ ਕਹਿੰਦੇ ਆ। ਬਾਹਰ ਜਿਹੜੀ ਦੂਜੀ ਜਗ੍ਹਾ ਬਣੀ ਹੋਈ ਆ, ਉਹਨੂੰ ਸੰਗਤ ਕਿਲ੍ਹਾ ਕਹਿੰਦੇ ਆ, ਉਹ ਵੀ ਦਿਖਾਉਣੇ ਆ। ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ, ਹਨਾ। ਚਲੋ ਚੱਲਦੇ ਆ ਆਪਾਂ ਉੱਥੇ। ਤਾਂ ਦੋਸਤੋ, ਜਦੋਂ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਹਨਾ, ਸਤਾਰਾਂ ਸੌ ਬਾਹਠ ਈਸਵੀ ਦੀ ਇਹ ਗੱਲ ਆ ਹਨਾ। ਆਪਾਂ ਤਾਂ ਨਹੀਂ ਦੇਖੀਆਂ, ਪਰ ਆਪਾਂ ਪੜ੍ਹ ਸਕਦੇ ਹਾਂ ਨਾ, ਇਤਿਹਾਸ ਦੇ ਵਿੱਚ ਸਾਰਾ ਕੁਝ ਦਿੱਤਾ ਹੋਇਆ ਆਪਾਂ ਨੂੰ ਉਵੇਂ। ਤੇ ਜਦੋਂ ਇੱਥੇ ਆਏ ਸੀ ਤੇ ਇਹ ਜੰਗਲ ਸੀ, ਇੱਥੇ ਮੱਝਾਂ ਗਾਵਾਂ ਚਰਦੀਆਂ ਸੀ ਨਾ, ਪਾਣੀ ਪੀਂਦੀਆਂ ਸੀ। ਪਰ ਜਦੋਂ ਉਹਨਾਂ ਨੇ ਇੱਥੇ ਆ ਕੇ ਪਾਵਨ ਪਵਿੱਤਰ ਧਰਤੀ ਤੇ ਚਰਨ ਪਾਏ ਸੀ ਨਾ ਆਪਦੇ, ਤਾਂ ਉਹਨਾਂ ਨੇ ਢਾਡੀ ਜੱਥੇ ਇੰਨੇ ਕੁ ਜ਼ਿਆਦਾ ਮਧੁਰ ਆਵਾਜ਼ ਦੇ ਵਿੱਚ ਗਾਇਆ ਗਾ ਰਹੇ ਸੀ ਨਾ, ਤਾਂ ਜਦੋਂ ਉਹਨਾਂ ਦਾ ਉਹ ਚੀਜ਼ ਸੁਣੀ ਉਹਨਾਂ ਨੇ, ਮੱਝਾਂ ਗਾਵਾਂ ਨੇ ਵੀ, ਤੂੰ ਆਪਦਾ ਖਾਣਾ ਪੀਣਾ ਸਭ ਭੁੱਲ ਕੇ ਮਸਤ ਹੋ ਗਈਆਂ ਸੀਗੀਆਂ ਸੁਣਨ ਦੇ ਵਿੱਚ ਹਨਾ। ਉਹਨਾਂ ਦਾ ਧਿਆਨ ਉੱਧਰ ਹੀ ਲੱਗ ਗਿਆ ਸੀ, ਇੰਨੇ ਜ਼ਿਆਦਾ ਵਧੀਆ ਉਸ ਟਾਈਮ ਮਾਹੌਲ ਬਣ ਜਾਂਦਾ ਸੀ ਹਨਾ ਚੀਜ਼ਾਂ ਦਾ। ਤੇ ਕਾਸ਼ ਆਪਾਂ ਵੀ ਉਹ ਚੀਜ਼ਾਂ ਦੇਖੀਆਂ ਹੁੰਦੀਆਂ, ਪਰ ਆਪਾਂ ਉਹਨਾਂ ਚੀਜ਼ਾਂ ਤੋਂ ਵਾਂਝੇ ਰਹਿ ਗਏ। ਤੇ ਮਨ ਦੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੁੰਦੀਆਂ। ਇੱਥੇ ਆਇਓ ਹਨਾ, ਪੂਰਨਮਾਸ਼ੀ ਵਾਲੇ ਦਿਨ Japji sahib ji da path ਕਰਿਓ ਜਾਂ ਸੁਣਿਓ, ਬਹਿ ਕੇ ਸਰੋਵਰ 'ਚ ਇਸ਼ਨਾਨ ਕਰਿਓ, ਤਾਂ ਜ਼ਰੂਰ ਪੂਰੀਆਂ ਹੁੰਦੀਆਂ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸੰਗਤ ਕਿਲ੍ਹਾ ਦੇ ਵਿੱਚ, ਜੋ ਕਿ ਆਪਣੇ ਬਿਲਕੁਲ ਸਾਹਮਣੇ ਆ। ਦੇਖੋ, ਇਹ ਹੈਗਾ ਗਾ ਜੀ ਸੰਗਤ ਕਿਲ੍ਹਾ ਤੇ ਇਹ ਬਿਲਕੁਲ ਸਾਹਮਣੇ ਹੀ ਆ ਨਾ। ਇੱਥੇ ਜਦੋਂ ਗੁਰੂ ਹਰਗੋਬਿੰਦ ਜੀ ਦਿੱਲੀ ਜਾ ਰਹੇ ਸੀ ਨਾ, ਤੇ ਜਦੋਂ ਆਏ ਸੀਗੇ ਤਾਂ ਉਦੋਂ ਇਹਨਾਂ ਨੇ ਇੱਥੇ ਆਪਦਾ ਘੋੜਾ ਬੰਨਿਆ ਸੀਗਾ ਲਿਆ ਕੇ, ਤੇ ਉਸ ਟਾਈਮ ਤੋਂ ਸੰਗਤ ਇਹਨੂੰ ਕਿਲ੍ਹਾ ਦੇ ਨਾਮ ਨਾਲ ਜਾਣਦੀ ਆ। ਤੇ ਚਲੋ ਅੰਦਰ ਤੁਹਾਨੂੰ ਦਰਸ਼ਨ ਕਰਵਾਉਣੇ ਆ ਇਹਦੇ ਵੀ। ਤਾਂ ਹਾਂਜੀ ਦੋਸਤੋ, ਆਪਾਂ ਇਸ ਦੇ ਜਮਾਂ ਗੁਰੂ ਘਰ ਦੇ ਸਾਹਮਣੇ ਸੰਗਤ ਕਿਲ੍ਹਾ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਗੁਰੂ ਸਾਹਿਬ ਜੀ ਨੇ ਹਨਾ ਆਪਦਾ ਘੋੜਾ ਬੰਨਿਆ ਸੀਗਾ ਜੰਡ ਦੇ ਨਾਲ। ਤੇ ਆਪਾਂ ਉੱਥੇ ਪਹੁੰਚ ਗਏ ਹਾਂ, ਤੁਹਾਨੂੰ ਦਿਖਾਉਣੇ ਆ ਉਹ ਚੀਜ਼ ਹੈ ਨਾ ਸਾਰੀ। ਤੇ ਇੱਥੇ ਅੱਠ ਚੁੰਡੀ ਤਲਾਈ ਬਣੀ ਹੋਈ ਆ, ਉਹ ਵੀ ਦਿਖਾਉਣੇ ਆ। ਤੇ ਚਲੋ ਆਪਾਂ ਕਰਦੇ ਹਾਂ ਦਰਸ਼ਨ ਉਹਦੇ, ਚਲੋ ਆਜੋ। ਤਾਂ ਹਾਂਜੀ ਦੋਸਤੋ, ਇੱਥੇ ਭਜਨ ਚੱਲੀ ਜਾਂਦੇ ਆ ਹਨਾ ਗੁਰੂ ਸਾਹਿਬ ਜੀ ਦੇ। ਆਵਾਜ਼ ਦੀ ਥੋੜ੍ਹੀ ਬਹੁਤ ਦਿੱਕਤ ਹੋ ਸਕਦੀ ਹੈ, ਤਾਂ ਸੁਣ ਲਿਓ ਧਿਆਨ ਨਾਲ। ਇਹ ਉਹ ਚੀਜ਼ ਆ ਜਿੱਥੇ ਗੁਰੂ ਸਾਹਿਬ ਜੀ ਨੇ ਆਪਦਾ ਘੋੜਾ ਬੰਨਿਆ ਸੀ ਹਨਾ ਆ ਕੇ, ਦੇਖੋ। ਤਾਂ ਦੇਖੋ ਦੋਸਤੋ, ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਫਲਾਈ ਦੀ ਦਾਤਣ ਕਰਕੇ ਲਾਈ ਸੀ ਨਾ, ਚਾਰ ਫਾੜਾ ਕਰਕੇ ਲਾਈਆਂ ਸੀ ਉਹਦੀਆਂ। ਤੇ ਇੱਥੇ ਉਸੇ ਤਰ੍ਹਾਂ ਅੱਜ ਚਾਰ ਹੀ ਦਰਖਤ ਮੌਜੂਦ ਆ ਨਾ, ਤੇ ਇਹ ਉਹ ਚੀਜ਼ ਆ ਸਾਰੀ ਦੇਖੋ। ਤੇ ਇੱਥੇ ਪੁੱਤਰਾਂ ਦੀ ਆਸ ਵੀ ਪੂਰਨ ਹੁੰਦੀ ਆ ਨਾ ਬੰਦੇ ਦੀ। ਆ ਦੇਖੋ, ਇੱਥੇ ਨਿੰਮ ਬੰਨੇ ਪਏ ਕਿੰਨੇ, ਦੇਖੋ। ਇਹ ਇਸ ਨੂੰ ਗੁਰਦੁਆਰਾ ਫਲਾਈ ਸਾਹਿਬ ਵੀ ਕਿਹਾ ਜਾਂਦਾ ਲੱਖੇ ਜੰਗਲ ਦਾ, ਦੇਖੋ।
ਤਾਂ ਹਾਂਜੀ ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਨਾ, ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਫਲਾਈ ਦੀ ਦਾਤਣ ਕੀਤੀ ਸੀਗੀ ਤੇ ਉਹਦੇ ਚਾਰ ਡੱਕੇ ਕਰਕੇ ਲਾਏ ਸੀ ਹਨਾ, ਤੇ ਉਹ ਚਾਰ ਮੁੱਢ ਅੱਜ ਵੀ ਮੌਜੂਦ ਆ ਜਿਹੜੇ ਮੈਂ ਤੁਹਾਨੂੰ ਦਿਖਾਏ ਆ ਨਾ ਉੱਥੇ। ਤੇ ਮੈਂ ਤੁਹਾਨੂੰ ਦੁਬਾਰੇ ਦੱਸ ਰਿਹਾ ਕਿਉਂਕਿ ਉੱਥੇ ਆਵਾਜ਼ ਨਹੀਂ ਕਲੀਅਰ ਆਉਂਦੀ ਸੀਗੀ, ਹੁਣ ਸਾਰੀ ਆਵਾਜ਼ ਕਲੀਅਰ ਆ ਰਹੀ ਹੈ। ਤੇ ਇੱਥੇ ਪੁੱਤਰਾਂ ਦੀਆਂ ਦਾਤਾਂ ਬਖਸ਼ੀਆਂ ਜਾਂਦੀਆਂ ਨਾ, ਜ਼ਰੂਰ ਪਹੁੰਚਿਓ, ਮਨ ਦੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੁੰਦੀਆਂ ਨਾ। ਇੱਧਰ ਪਾਠ ਕਰਕੇ ਨਾ Japji sahib ਜੀ ਦਾ ਕੋਈ ਵੀ ਆਪਾਂ ਮਨ ਦੀ ਇੱਛਾ ਆਪਣੀ ਪੂਰੀ ਕਰ ਸਕਦੇ ਹਾਂ ਨਾ। ਜ਼ਰੂਰ ਆਇਓ ਤੁਸੀਂ ਵੀ, ਦਰਸ਼ਨ ਕਰਨੇ ਚਾਹੀਦੇ ਆ ਹਨਾ। ਆਪਾਂ ਨੂੰ ਇੰਨੀ ਪਵਿੱਤਰ ਧਰਤੀ ਬਖਸ਼ੀ ਹੋਈ ਹੈ ਤੇ ਆਪਾਂ ਨੂੰ ਜ਼ਰੂਰ ਆਉਣਾ ਚਾਹੀਦਾ, ਜ਼ਰੂਰ ਦੇਖਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ। ਤੇ ਆਪਾਂ ਗੁਰੂਆਂ ਨੂੰ ਤਾਂ ਨਹੀਂ ਦੇਖ ਸਕੇ, ਪਰ ਉਹਨਾਂ ਦੀਆਂ ਜਿਹੜੀਆਂ ਚਰਨ ਛੋਹ ਸਥਾਨ ਆ ਉਹਨਾਂ ਨੂੰ ਦੇਖ ਸਕਦੇ ਆ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਦੂਰ ਹੀ ਜਾਣਾ, ਅਨੰਦਪੁਰ ਸਾਹਿਬ ਹੀ ਜਾਣਾ, ਅੰਮ੍ਰਿਤਸਰ ਸਾਹਿਬ ਹੀ ਜਾਣਾ, ਆਪਾਂ ਇੱਥੇ ਵੀ ਆ ਸਕਦੇ, ਇੱਥੇ ਵੀ ਗੁਰੂ ਜੀ ਆਏ ਨੇ, ਇੱਕ ਨਹੀਂ ਤਿੰਨ ਤਿੰਨ ਆਏ ਨੇ। ਸਾਰੇ ਆਇਓ, ਪਹੁੰਚਿਓ, ਦੇਖਿਓ। ਇੱਧਰ ਦੋਸਤੋ ਲੰਗਰ ਹਾਲ ਬਣਿਆ ਹੋਇਆ, ਜੇ ਆਪਾਂ ਲੰਗਰ ਛਕਣਾ ਤਾਂ ਛਕ ਸਕਦੇ ਆ ਨਾ। ਇੱਧਰ ਲੰਗਰ ਹਾਲ ਬਣਿਆ ਹੋਇਆ ਤੇ ਬਹੁਤ ਸੋਹਣਾ ਗੁਰੂ ਘਰ ਸੀਗਾ, ਆਪਾਂ ਬਹੁਤ ਵਧੀਆ ਦਰਸ਼ਨ ਕੀਤੇ ਹਨਾ ਇਹਦੇ। ਹਾਂਜੀ ਦੋਸਤੋ, ਆਪਾਂ ਬਹੁਤ ਵਧੀਆ ਦਰਸ਼ਨ ਕੀਤੇ Gurdwara Lakhi Jungle Sahib ਦੇ, ਇਤਿਹਾਸ ਦੱਸਿਆ ਤੁਹਾਨੂੰ ਸਾਰਿਆਂ ਨੂੰ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਤੇ ਇਸੇ ਤਰ੍ਹਾਂ ਹੀ ਪਿਆਰ ਦਿਖਾਓ ਆਪਦਾ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰੋ। ਹੋਰ ਕੋਈ ਜਗ੍ਹਾ ਦੇਖਣੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਲੌਗ ਜ਼ਰੂਰ ਦੱਸਿਓ ਕਿਵੇਂ ਲੱਗੇ ਕਮੈਂਟ ਕਰਕੇ। ਕੋਈ ਕਮੀ ਹੋਈ ਤਾਂ ਤੁਸੀਂ ਦੂਰ ਕਰ ਸਕਦੇ ਹੋ, ਤੁਸੀਂ ਮੈਨੂੰ ਦੱਸੋਗੇ ਤਾਂ ਅਗਲੀ ਵਾਰੀ ਮੈਂ ਧਿਆਨ ਰੱਖੂੰਗਾ ਉਹਦਾ। ਤੇ ਇਸੇ ਦੇ ਨਾਲ ਆਪਾਂ ਚੱਲਦੇ ਹਾਂ ਵਾਪਸ ਘਰ ਨੂੰ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਡੇ ਕੋਈ ਧਿਆਨ 'ਚ ਹੋਈ ਜਗ੍ਹਾ ਹਿਸਟੋਰੀਕਲ ਜਾਂ ਮਸਤੀ ਵਾਲੀ ਵੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਆਪਾਂ ਜ਼ਰੂਰ ਵਿਜ਼ਿਟ ਕਰਾਂਗੇ ਉੱਥੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।